ਚੱਲ ਰਿਹਾ। ਬਾਕੀ ਰਜਨੀ ਭੈਣ, ਸੋ ਭੈਣ, ਇੱਕ ਤਾਂ ਬਹੁਤ ਵਧੀਆ ਗੱਲ ਇਹ ਆ ਵੀ ਤੁਹਾਡੀਆਂ ਜਿਹੜੀਆਂ ਖਿਡਾਰਨਾਂ ਨੇ, ਇੱਕ ਬਹੁਤ ਵਧੀਆ ਤੁਸੀਂ ਨਾ ਸਿੱਖਿਆ ਦਿੱਤੀ ਹੋਈ ਹੈ ਇੱਕ, ਹਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਵਧੀਆ ਕੁੜੀਆਂ ਨੇ ਜੀ ਸਾਰੀਆਂ। ਹੁਣ ਇਹਨਾਂ ਨੂੰ ਮੈਂ ਇਕੱਲਾ ਕਬੱਡੀ ਨਹੀਂ ਸਿਖਾਈ ਹੈਗੀ। ਇਹਨਾਂ ਨੂੰ ਮੈਂ ਦੁੱਖ ਸੁੱਖ ਦੇ ਵਿੱਚ ਹਰ ਇੱਕ ਭੈਣ ਭਾਈ ਨਾਲ ਖੜਨਾ ਵੀ ਸਿਖਾਇਆ। ਇਹ ਖੜਦੀਆਂ ਵੀ ਨੇ। ਹੁਣ ਦੇਖੋ, 3-4 ਦਿਨ ਹੋ ਗਏ। ਇਹ ਇੱਕ ਦਿਹਾੜੀਦਾਰ ਬੰਦੇ ਦਾ ਕੰਮ ਹੈਗਾ, ਹਨਾ? ਦਿਹਾੜੀ ਤੁਹਾਨੂੰ ਪਤਾ 500 ਤੋਂ 600 ਰੁਪਇਆ ਹੈਗੀ ਆ। ਜੇ ਆਪਾਂ ਨੂੰ ਮੰਨ ਕੇ ਚੱਲ 15 ਦਿਨ ਵੀ ਲੱਗੇ ਢਾਹ ਢਵਾਈ ਤੇ, ਸਾਰਾ ਇੱਟ ਰੋੜਾ ਸਾਫ਼ ਕਰਨ ਤੇ, ਤਾਂ ਕਿੰਨੇ ਪੈਸੇ ਬਣ ਗਏ। ਇਹਨਾਂ ਦੇ ਕੋਲ ਚੱਲ ਬੱਚੇ ਕਹਿੰਦੇ ਨੇ ਵੀ ਦੀਦੀ, ਸਾਡੇ ਕੋਲ ਪੈਸਾ ਤਾਂ ਹੈ ਨਹੀਂ, ਪਰ ਅਸੀਂ ਤੁਹਾਡੇ ਨਾਲ ਉੱਦਾਂ ਖੜੇ ਹਾਂ, ਆਪਾਂ ਢਾਵਾਂਗੇ, ਸਾਰਾ ਕੁਝ ਕਰਾਂਗੇ। ਮੈਂ ਕਿਹਾ ਚਲੋ ਚੰਗੀ ਗੱਲ ਹੈ, ਜੇ ਤੁਹਾਡੇ ਤੁਸੀਂ ਕਰਵਾ ਸਕਦੇ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਕੋਈ ਨਾ, ਹੌਲੀ ਹੌਲੀ ਆਪਾਂ ਕਰ ਲਾਂਗੇ।
ਇਹ ਭੈਣੇ ਪਤਾ ਕੀ, ਇਹ ਮੁੱਲ ਹੁੰਦਾ ਨਾ, ਤੁਸੀਂ ਇਹਨੂੰ ਚੰਗੀ ਸਿੱਖਿਆ ਦਿੱਤੀ ਹੈ ਨਾ, ਚੰਗੇ ਪਾਸੇ ਲੈ ਕੇ ਆਏ ਹੋ, ਸੋ ਇਹਨਾਂ ਨੂੰ ਵੀ ਉਸ ਦਾ ਰਿਜ਼ਲਟ ਜ਼ਰੂਰ ਹੁੰਦਾ ਹੀ ਹੈ ਨਾ। ਤੇ ਕਾਰਨ ਕੀ ਹੁੰਦਾ ਵੀ ਜਦੋਂ ਇੱਕ ਕੋਚ ਹੁੰਦਾ, ਇੱਕ ਆਪਣਾ ਟੀਚਰ ਹੁੰਦਾ, ਇੱਕ ਮਾਂ ਪਿਓ ਹੁੰਦਾ, ਜਦੋਂ ਉਹ ਚੰਗੀ ਸਿੱਖਿਆ ਦਊਗਾ ਤਾਂ ਬੱਚਾ ਚੰਗੇ ਪਾਸੇ ਹੀ ਜਾਊਗਾ ਨਾ।
ਹਾਂਜੀ ਵੀਰੇ, ਬਾਕੀ ਮੈਂ ਇਹਨਾਂ ਨੂੰ ਇੱਕ ਐਜ਼ ਅ ਪਲੇਅਰ ਤੌਰ ਤੇ ਨਹੀਂ ਰੱਖਿਆ ਹੈਗਾ। ਮੇਰੀਆਂ ਛੋਟੀਆਂ ਭੈਣਾਂ ਹੀ ਨੇ ਸਾਰੀਆਂ। ਇਹ ਕੋਈ ਐਂ ਨਹੀਂ ਹੈਗਾ ਵੀ ਇਕੱਲਾ ਕਬੱਡੀ ਤੱਕ ਹੀ ਮੈਂ ਇਹਨਾਂ ਨਾਲ ਸਹਿਮਤ ਹਾਂ, ਮੈਚ ਖੇਡੇ, ਚਲੋ ਆਪੋ ਆਪਣੇ ਘਰੇ, ਉਹ ਚੀਜ਼ ਨਹੀਂ। ਉਹਨਾਂ ਦਾ ਫਿਊਚਰ ਤੱਕ ਮੈਨੂੰ ਫਿਕਰ ਹੈਗੀ ਵੀ ਇਹਨਾਂ ਦਾ ਕੋਈ, ਚਲੋ ਪਹਿਲੀ ਗੱਲ ਤਾਂ ਚੰਗੀ ਪੜ੍ਹਾਈ ਕਰਨ, ਕੋਈ ਜੌਬ ਜੂਬ ਲੱਗ ਜਾਣ, ਕੋਈ ਨੌਕਰੀ ਮਿਲ ਜੇ ਸਰਕਾਰੀ ਜੇ ਮਿਲਦੀ ਹੈ ਨਾ। ਦੂਜੀ ਗੱਲ ਵੀ ਇਹਨਾਂ ਦਾ ਕੈਰੀਅਰ ਵੀ ਕੋਈ ਕੱਲ੍ਹ ਨੂੰ ਕੁੜੀਆਂ ਦਾ ਵਿਆਹ ਵੀ ਹੋਣਾ, ਵੀ ਚੰਗੇ ਘਰੇ ਕੋਈ ਰਿਸ਼ਤਾ ਮਿਲ ਜੇ। ਮੈਂ ਇਹਨਾਂ ਦੇ ਲਾਈਫ ਟਾਈਮ ਤੱਕ ਨਾਲ ਖੜੀ ਹਾਂ ਵੀਰੇ। ਇਹੋ ਜਿਹੀ ਗੱਲ ਨਹੀਂ ਹੈਗੀ ਕਿ ਮੈਂ ਅੱਜ ਹੀ ਬਸ ਇਹਨਾਂ ਨਾਲ ਇਕੱਲਾ ਮੈਨੂੰ ਖੇਡਣ ਤੱਕ ਤੇ ਖਿਡਾਉਣ ਤੱਕ ਮਤਲਬ।
ਜੀ, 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 ਹਾਂ।
ਉਹ ਚੀਜ਼ ਨਹੀਂ ਹੈਗੀ। ਮੈਨੂੰ ਬਹੁਤ ਜ਼ਿਆਦਾ ਹੌਸਲਾ ਹੈ ਕਿ ਮੇਰੀਆਂ ਭੈਣਾਂ ਅੱਜ ਮੇਰੇ ਨਾਲ ਖੜੀਆਂ ਨੇ ਤੇ ਉਹੀ ਲੱਗਦਾ ਵੀਰੇ, 15-20 ਹਜ਼ਾਰ ਰੁਪਏ ਬਚਤ ਕਰਵਾਈ ਹੈ ਕੁੜੀਆਂ ਨੇ।
ਸੋ ਦੇਖ ਕੇ ਬਹੁਤ ਨਾ ਮਨ ਨੂੰ ਖੁਸ਼ੀ ਹੋਈ ਹੈ ਵੀ ਖਿਡਾਰਨਾਂ ਨਾ।
ਹਾਂਜੀ, ਹਾਂ।
ਸੋ
ਫਿਊਚਰ ਤੱਕ ਮੈਨੂੰ ਫਿਕਰ ਹੈਗੀ ਵੀ ਇਹਨਾਂ ਦਾ ਕੋਈ, ਚਲੋ ਪਹਿਲੀ ਗੱਲ ਤਾਂ ਚੰਗੀ ਪੜ੍ਹਾਈ ਕਰਨ, ਕੋਈ ਜੌਬ ਜੂਬ ਲੱਗ ਜਾਣ, ਕੋਈ ਨੌਕਰੀ ਮਿਲ ਜੇ ਸਰਕਾਰੀ ਜੇ ਮਿਲਦੀ ਹੈ ਨਾ। ਦੂਜੀ ਗੱਲ ਵੀ ਇਹਨਾਂ ਦਾ ਕੈਰੀਅਰ ਵੀ ਕੋਈ ਕੱਲ੍ਹ ਨੂੰ ਕੁੜੀਆਂ ਦਾ ਵਿਆਹ ਵੀ ਹੋਣਾ, ਵੀ ਚੰਗੇ ਘਰੇ ਕੋਈ ਰਿਸ਼ਤਾ ਮਿਲ ਜੇ। ਮੈਂ ਇਹਨਾਂ ਦੇ ਲਾਈਫ ਟਾਈਮ ਤੱਕ ਨਾਲ ਖੜੀ ਹਾਂ ਵੀਰੇ। ਇਹੋ ਜਿਹੀ ਗੱਲ ਨਹੀਂ ਹੈਗੀ ਕਿ ਮੈਂ ਅੱਜ ਹੀ ਬਸ ਇਹਨਾਂ ਨਾਲ ਇਕੱਲਾ ਮੈਨੂੰ ਖੇਡਣ ਤੱਕ ਤੇ ਖਿਡਾਉਣ ਤੱਕ ਮਤਲਬ।
ਜੀ, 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 ਹਾਂ।
ਉਹ ਚੀਜ਼ ਨਹੀਂ ਹੈਗੀ। ਮੈਨੂੰ ਬਹੁਤ ਜ਼ਿਆਦਾ ਹੌਸਲਾ ਹੈ ਕਿ ਮੇਰੀਆਂ ਭੈਣਾਂ ਅੱਜ ਮੇਰੇ ਨਾਲ ਖੜੀਆਂ ਨੇ ਤੇ ਉਹੀ ਲੱਗਦਾ ਵੀਰੇ, 15-20 ਹਜ਼ਾਰ ਰੁਪਏ ਬਚਤ ਕਰਵਾਈ ਹੈ ਕੁੜੀਆਂ ਨੇ।
ਸੋ ਦੇਖ ਕੇ ਬਹੁਤ ਨਾ ਮਨ ਨੂੰ ਖੁਸ਼ੀ ਹੋਈ ਹੈ ਵੀ ਖਿਡਾਰਨਾਂ ਨਾ। ਸੋ ਕਿੰਨੀ ਰੂਹਦਾਰੀ ਨਾਲ, ਕਿੰਨੀ ਇਮਾਨਦਾਰੀ ਨਾਲ, ਕਿੰਨੇ ਖੁਸ਼ੀ ਨਾਲ, ਕਿੰਨੇ ਉਹਦੇ ਨਾਲ ਕੰਮ ਕਰ ਰਹੇ ਨੇ।
ਇਹਨਾਂ ਦੀ ਡਾਈਟ ਵੀ ਨਹੀਂ ਮੈਂ ਹਜੇ ਮਤਲਬ ਉਹ ਕੀਤੀ, ਇਹਨਾਂ ਦੀ ਡਾਈਟ ਵੀ ਚੱਲ ਰਹੀ ਹੈ ਨਾਲ ਨਾਲ। ਜਿਵੇਂ ਸਾਡੀ ਅਕੈਡਮੀ ਬਾਈ, ਆਪਣਾ ਦੀਪਾ ਬਾਈ, ਸੋਨੀ ਹੋਰੀ ਤੇ ਕਲਾਣਾ ਟਰੋਫੀ ਵਾਲੇ ਬਾਈ ਹੋਰੀ ਜਿਵੇਂ ਡਾਈਟ ਦੇ ਰਹੇ ਨੇ, ਉਹ ਇੱਥੇ ਵੀ ਡਾਈਟ ਇਹਨਾਂ ਦੀ ਆ ਰਹੀ ਆ।
ਬਾਈ ਸੋਨੀ ਹੋਰੀ ਹੋ ਗਿਆ।
ਇਹਨਾਂ ਨੂੰ ਐਗ ਵਗੈਰਾ ਤੇ ਆਪਣਾ ਬਨਾਨਾ ਵਗੈਰਾ, ਸ਼ੇਕ ਵਗੈਰਾ, ਮੈਂ ਕਿਹਾ ਤੁਸੀਂ ਪੀਓ, ਦੁੱਧ ਵੀ ਲੱਗਿਆ ਹੋਇਆ ਇਹਨਾਂ ਨਾਲ।
ਜੀ ਹਾਂ।
ਮੈਂ ਕਿਹਾ ਕੰਮ ਕਰਦੇ ਹੋ ਤਾਂ ਖਾਓ ਵੀ ਦੱਬ ਕੇ। ਕੋਈ ਗੱਲ ਨਹੀਂ, ਹੁਣ ਮੇਰਾ ਵਿੱਚ 20,000 ਲੱਗ ਜੂ, ਕੋਈ ਚੱਕਰ ਨਹੀਂ ਹੈਗਾ।
ਜੀ, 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 ਹਾਂ।
ਪਰ ਤੁਸੀਂ ਮੈਨੂੰ ਉਹ ਜਿਹਾ ਸਹਾਰਾ ਵੀ ਦੇ ਰਹੇ ਹੋ।
ਜੀ, ਜੀ, ਹਾਂ।
ਬਸ ਮੇਰਾ ਵੀ ਇਹ ਵੀਰੇ ਫਰਜ਼ ਬਣਦਾ ਹੈ ਨਾ। ਕਿਸੇ ਦਾ ਐਦਾਂ ਮਾਸ ਨਹੀਂ ਖਾਧਾ ਜਾਂਦਾ ਹੁੰਦਾ।
ਜੀ, ਜੀ।
ਤੇ ਮੈਨੂੰ ਵੀ ਬਹੁਤ ਫਿਕਰ ਹੈ ਇਹਨਾਂ ਦੀ।
ਜੀ, ਜੀ।
ਬਾਕੀ ਮੈਂ ਧੰਨਵਾਦ ਕਰਦਾ ਸਾਰੇ ਜਣਿਆਂ ਦਾ।
ਸੋ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਸ਼ੇਅਰ ਕਰ ਦਿਓ। ਸੋ ਬਾਕੀ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ।